ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਆਪ ਸਭ ਨੂੰ ਸ਼ਾਲੋਮ। ਜੋ ਤੁਹਾਡੇ ਕੋਲ ਆ ਉਹਨਾਂ ਨੂੰ ਸ਼ਾਲੋਮ ਕਹੋ, ਪੁੱਛੋ ਠੀਕ ਹੋ? ਆਓ ਪੜਾਂਗੇ ਕਹਾਉਤਾਂ ਦੀ ਕਿਤਾਬ 6ਵਾਂ ਅਧਿਆਇ 9ਵੇਂ ਵਚਨ ਤੋਂ। ਕੀੜੀਆਂ ਦੇ ਕੋਲ ਜਾ, ਹੇ ਆਲਸੀ, ਕਦ ਤੱਕ ਸੁੱਤਾ ਰਵੇਂਗਾ? ਤੇਰੀ ਨੀਂਦ ਕਦ ਟੁੱਟੇਗੀ? ਥੋੜਾ ਹੋਰ ਸੋ ਲੈਣਾ, ਥੋੜੀ ਜਿਹੀ ਨੀਂਦ, ਹੋਰ ਇੱਕ ਝਪਕੀ, ਥੋੜਾ ਹੋਰ ਛਾਤੀ ਤੇ ਹੱਥ ਰੱਖ ਕੇ ਲੇਟੇ ਰਹਿਣਾ। ਤੇਰਾ ਕੰਗਾਲਪਨ ਰਾਹ ਦੇ ਲੁਟੇਰੇ ਦੀ ਤਰ੍ਹਾਂ ਅਤੇ ਤੇਰੀ ਗਤੀ ਹਥਿਆਰਬੰਦ ਦੀ ਤਰ੍ਹਾਂ ਆ ਪਏਗੀ। ਪਾਉਣ ਲਈ ਕੱਪੜੇ ਨਹੀਂ ਹੋਣਗੇ, ਖਾਣ ਨੂੰ ਭੋਜਨ ਨਹੀਂ ਮਿਲੇਗਾ, ਰਹਿਣ ਨੂੰ ਘਰ ਨਹੀਂ ਮਿਲੇਗਾ, ਗਰੀਬੀ ਫੜ ਲਵੇਗੀ। ਜੋ ਪਤੀ ਆਲਸੀ ਹੈ, ਘਰ ਦੇ ਲੋਕਾਂ ਨੂੰ ਗਰੀਬੀ ਫੜ ਲੇਗੀ। ਜੋ ਪਤਨੀ ਆਲਸੀ ਆ, ਉਸ ਘਰ 'ਚ ਗਰੀਬੀ ਹਮੇਸ਼ਾ ਰਹੇਗੀ। ਜੋ ਬੱਚੇ ਆਲਸੀ ਆ, ਪੜ੍ਹਾਈ ਲਿਖਾਈ ਛੱਡ ਕੇ ਜ਼ਿੰਮੇਦਾਰੀ ਤੋਂ ਬਿਨਾਂ ਘੁੰਮਦੇ ਆ, ਪਾਪਮਈ ਜੀਵਨ ਜੀਂਦੇ ਆ, ਸੰਸਾਰ ਦੀ ਬੁਰਾਈ 'ਚ ਪੈ ਕੇ ਪੜ੍ਹਾਈ ਛੱਡ ਦਿੰਦੇ ਆ, ਨਤੀਜਾ ਗਰੀਬੀ ਮੁੱਲ ਲੈ ਲੈਂਦੇ ਆ, ਕੁਝ ਕਰਨ ਦਾ ਮਨ ਨਹੀਂ ਕਰਦਾ। ਇਹ ਆਲਸੀਆਂ 'ਚ ਦਿਖਾਈ ਦੇਣ ਵਾਲਾ ਸੁਭਾਅ ਹੈ। ਦੂਸਰਾ, ਨੀਂਦ 'ਚੋਂ ਉੱਠਣ ਦਾ ਮਨ ਨਹੀਂ ਕਰਨਾ, ਤੜਕੇ ਹੀ ਉੱਠਣ ਦਾ ਮਨ ਨਹੀਂ ਕਰਦਾ। ਮਰਕੁਸ ਪਹਿਲਾ ਅਧਿਆਇ 35ਵੇਂ ਵਚਨ 'ਚ ਲਿਖਿਆ ਹੈ, ਦਿਨ ਚੜ੍ਹਨ ਤੋਂ ਪਹਿਲਾਂ ਉਹ ਤੜਕੇ ਉੱਠ ਕੇ, ਕੀ ਲਿਖਿਆ? ਨਿਕਲਿਆ। ਯੀਸ਼ੂ ਤੜਕੇ ਉੱਠ ਕੇ, ਤੜਕੇ ਦਿਨ ਨਿਕਲਣ ਤੋਂ ਪਹਿਲਾਂ ਨਿਕਲ ਕੇ ਕੀ ਕੀਤਾ? ਜੰਗਲੀ ਥਾਵਾਂ ਤੇ ਜਾ ਕੇ ਇਕਾਂਤ 'ਚ ਕੀ ਕੀਤਾ? ਪ੍ਰਾਰਥਨਾ ਕੀਤੀ। ਲਿਖਿਆ ਜਾਂ ਪ੍ਰਾਰਥਨਾ ਕਰਨ ਲੱਗਾ ਲਿਖਿਆ ਹੈ। ਕਰਨ ਲੱਗਾ ਯਾਨੀ ਉਹ ਦਿਨਚਰਿਆ ਹੈ। ਯਾਨੀ ਅਰਥ ਕੀ ਆ? ਸਾਰੀ ਦੁਨੀਆ ਤੇ ਰਾਜ ਕਰਨ ਵਾਲਾ, ਜਿਹਨੇ ਸਾਰੀ ਦੁਨੀਆ ਨੂੰ ਬਣਾਇਆ ਹੈ, ਉਹ ਮਹਾਨ ਪ੍ਰਭੂ ਯੀਸ਼ੂ ਮਸੀਹ ਹੀ ਜਦ ਇਸ ਧਰਤੀ ਤੇ ਮਨੁੱਖ ਦੇ ਰੂਪ ਦੇ ਵਿੱਚ ਸੀ, ਉਹ ਪ੍ਰਭੂ ਤੜਕੇ ਉੱਠਿਆ।
ਕਦ ਉੱਠਿਆ? ਤੜਕੇ, ਦਿਨ ਨਿਕਲਣ ਤੋਂ ਬਹੁਤ ਹੀ ਪਹਿਲਾਂ, ਆਮ ਤੌਰ ਤੇ 6 ਜਾਂ 6 ਤੋਂ ਬਾਅਦ ਚਾਨਣ ਹੋ ਜਾਂਦਾ। ਦਿਨ ਨਿਕਲਣ ਤੋਂ ਪਹਿਲਾਂ ਅਰਥ ਕੀ ਆ? ਹੋ ਸਕਦਾ 5 ਵਜੇ ਪ੍ਰਭੂ ਉੱਠ ਜਾਂਦੇ ਸੀ, 5 ਵਜੇ ਤੱਕ ਉੱਠ ਕੇ ਜਾਂਦੇ ਸੀ। ਅੱਜ ਕਈ ਲੋਕ 7 ਵਜਣ ਤੇ ਵੀ ਨਹੀਂ ਉੱਠਦੇ, 8 ਵਜਣ ਤੇ ਵੀ ਨਹੀਂ ਉੱਠਦੇ, 9 ਵਜਣ ਤੇ ਵੀ ਨਹੀਂ ਉੱਠਦੇ। ਜਿਸ ਘਰ 'ਚ ਆਲਸੀ ਪਤਨੀ ਹੁੰਦੀ ਆ, ਉਸ ਘਰ 'ਚ ਗਰੀਬੀ ਰਹਿੰਦੀ ਆ। ਜਿਸ ਘਰ 'ਚ ਆਲਸੀ ਪਤੀ ਰਹਿੰਦਾ, ਉਸ ਘਰ 'ਚ ਗਰੀਬੀ ਰਹਿੰਦੀ ਆ। ਜਿਸ ਘਰ 'ਚ ਆਲਸ ਨਾਲ ਭਰੇ ਹੋਏ ਬੱਚੇ ਰਹਿੰਦੇ ਆ, ਉਹਨਾਂ ਬੱਚਿਆਂ ਦਾ ਭਵਿੱਖ ਗਰੀਬੀ ਨਾਲ ਭਰ ਜਾਂਦਾ ਹੈ। ਇਹ ਯਾਦ ਰੱਖੋ। ਸਭ ਤੋਂ ਪਹਿਲਾਂ ਜੇ ਤੁਹਾਡੇ 'ਚ ਗਰੀਬੀ ਰਹੇਗੀ ਤਾਂ ਤੁਹਾਡਾ ਕੋਈ ਵੀ ਕੰਮ ਕਰਨ ਦਾ ਮਨ ਨਹੀਂ ਕਰੇਗਾ, ਆਪਣੀ ਜ਼ਿੰਮੇਵਾਰੀ ਨੂੰ ਪੂਰਾ ਨਹੀਂ ਕਰੋਗੇ। ਜਿਸ ਨੂੰ ਇੱਕ ਤੋੜਾ ਦਿੱਤਾ ਗਿਆ, ਉਸ ਨੂੰ ਉਹ ਤੋੜਾ ਦੁੱਗਣਾ ਕਰਨ ਦਾ ਮਨ ਨਹੀਂ ਕਰ ਰਿਹਾ ਸੀ, ਮਿਹਨਤ ਨਾਲ ਕੰਮ ਕਰਨ ਦਾ ਮਨ ਨਹੀਂ ਕਰ ਰਿਹਾ ਸੀ। ਉਸ ਤੋੜੇ ਨੂੰ ਉਹਨੇ ਲੁਕਾ ਦਿੱਤਾ। ਪਰਮੇਸ਼ਵਰ ਨੇ ਸਜ਼ਾ ਦਿੱਤੀ, ਉਸ ਨੂੰ ਨਰਕ 'ਚ ਪਾਉਣ ਦਾ ਆਦੇਸ਼ ਦਿੱਤਾ। ਸਾਵਧਾਨ ਪਿਆਰਿਓ। ਦੂਜਾ, ਸੁਬਹ ਉੱਠਣ ਦਾ ਮਨ ਨਹੀਂ ਕਰਦਾ ਹੈ। ਜੋ ਆਲਸ ਨਾਲ ਭਰੇ ਹੋਏ ਆ, ਉਹਨਾਂ ਦਾ ਸੁਬਹ ਉੱਠਣ ਦਾ ਮਨ ਨਹੀਂ ਕਰਦਾ। ਮੈਂ ਪੁੱਛਦਾ, ਤੁਸੀਂ ਕਿੰਨੀ ਦੇਰ ਸੌਂਦੇ ਹੋ? ਆਮ ਤੌਰ ਤੇ ਇੱਕ ਇਨਸਾਨ ਨੂੰ ਕਿੰਨੇ ਘੰਟੇ ਸੋਣਾ ਚਾਹੀਦਾ ਹੈ? ਲਗਭਗ 6 ਤੋਂ 8 ਘੰਟੇ, 6 ਤੋਂ 7 ਘੰਟਿਆਂ ਤੱਕ ਕਹਿੰਦੇ ਸੋਣਾ ਚਾਹੀਦਾ ਹੈ। ਰੋਜ਼ ਕਹਿੰਦੇ 3 ਤੋਂ 4 ਲੀਟਰ ਪਾਣੀ ਪੀਓ। ਕੀ ਸਾਰੇ ਪੀਂਦੇ ਆ? ਨਹੀਂ ਪੀਂਦੇ ਆ। ਸਵੇਰ ਦੇ ਭੋਜਨ ਵਿੱਚੋਂ ਜੋ ਤੁਸੀਂ ਖਾਣਾ, 2 ਇਡਲੀ ਕਾਫੀ ਆ, ਇਸ ਤੋਂ ਜ਼ਿਆਦਾ ਲੋੜ ਨਹੀਂ ਆ। ਕਹਿਣ ਤੇ ਕੀ ਅਸੀਂ ਰੁਕਾਂਗੇ? ਬੋਲੋ। 2-4 ਇਡਲੀ, 2-4 ਡੋਸੇ, ਉਸ ਤੋਂ ਬਾਅਦ ਪੂਰੀ ਵੀ ਚਾਹੀਦੀ ਆ। ਹੋਰ ਕੀ? ਵੜਾ ਵੜਾ ਵੜਾ। ਹਾਂ ਹਾਂ, ਕਿਲੋ ਕਿਲੋ ਖਾਂਦੇ ਜਾ ਰਹੇ ਹੋ ਨਾ। ਹਾਂ, ਜੇ 6 ਘੰਟਿਆਂ ਤੋਂ 7 ਘੰਟੇ ਤੁਸੀਂ ਆਰਾਮ ਨਾਲ ਸੋ ਜਾਓ ਤਾਂ ਕਾਫੀ ਆ। ਪਰ ਮੈਂ ਪੁੱਛਦਾ ਹਾਂ, ਤੁਸੀਂ ਕਦ ਸੌਂਦੇ ਹੋ, ਕਦ ਉੱਠਦੇ ਹੋ? ਅੱਜ ਸਾਡੇ ਵਿੱਚੋਂ ਬਹੁਤਿਆਂ ਦੇ ਜੀਵਨ ਦੀ ਇੱਕ ਆਦਤ ਕੀ ਆ? ਆਲਸੀਪਨ। ਕਿਵੇਂ ਕਹਿ ਸਕਦੇ ਹਾਂ ਉੱਠਣ ਦਾ ਮਨ ਨਹੀਂ ਕਰਦਾ? ਸਵੇਰ ਹੋ ਗਈ, ਉੱਠਦੇ ਨਹੀਂ ਹੋ। 7 ਵੱਜ ਗਏ, ਉੱਠਦੇ ਨਹੀਂ ਹੋ। 8 ਵੱਜ ਗਏ, ਉੱਠਣ ਦਾ ਮਨ ਨਹੀਂ ਕਰ ਰਿਹਾ, ਹੋਰ ਥੋੜੀ ਦੇਰ ਸੋਣਾ ਹੈ, ਹੋਰ ਥੋੜੀ ਦੇਰ ਪੈਰ ਮੋੜ ਕੇ ਸੁੱਤੇ ਰਹਿਣਾ ਹੈ, ਹੋਰ ਥੋੜੀ ਦੇਰ ਚਾਦਰ ਲੈ ਕੇ ਪਏ ਰਹਿਣਾ ਹੈ। ਲੁਟੇਰੇ ਦੀ ਤਰ੍ਹਾਂ ਦਰਿੱਦਰਤਾ ਆ ਪਏਗੀ। ਕੋਈ ਹੈ ਸਵੇਰ ਜਲਦੀ ਉੱਠਣ ਵਾਲੇ ਪਤੀ ਦੇ ਰੂਪ 'ਚ, ਸਵੇਰ ਜਲਦੀ ਉੱਠਣ ਵਾਲੀ ਪਤਨੀ ਦੇ ਰੂਪ 'ਚ, ਸਵੇਰ ਜਲਦੀ ਉੱਠਣ ਵਾਲੇ ਮਾਤਾ ਪਿਤਾ ਦੇ ਰੂਪ 'ਚ ਤੁਸੀਂ ਆਪਣੇ ਘਰ 'ਚ ਰਹਿਣਾ ਹੈ। ਜੇ ਤੁਸੀਂ ਸੁੱਤੇ ਰਹੋਗੇ ਤਾਂ ਕੀ ਹੋਏਗਾ? ਸੋਚ ਕੇ ਵੇਖੋ। ਪਿਆਰੇ ਸੁਣੋ, ਲਗਭਗ 34 ਸਾਲਾਂ ਤੋਂ ਸੇਵਾ ਕਰ ਰਿਹਾ। 34 ਸਾਲਾਂ ਦੇ ਵਿੱਚ ਕਈ ਦੇਸ਼ਾਂ 'ਚ ਗਿਆ, ਕਈ ਮੀਟਿੰਗਾਂ 'ਚ ਗਿਆ। ਕਿਸੇ ਵੀ ਦੇਸ਼ 'ਚ ਜਾਵਾਂ, ਕਿਸੇ ਵੀ ਮੀਟਿੰਗ 'ਚ ਜਾਵਾਂ, ਅੱਜ ਤੱਕ ਬਹੁਤ ਦੇਰ ਤੱਕ ਸੋ ਕੇ ਜਿਸ ਮੀਟਿੰਗ 'ਚ ਜਾਣਾ ਸੀ ਜਾਂ ਜਿੱਥੇ ਵੀ ਜਾਣਾ ਸੀ, ਮੈਂ ਨਹੀਂ ਜਾ ਪਾਇਆ। ਇਸ ਤਰ੍ਹਾਂ ਕਦੇ ਨਹੀਂ ਹੋਇਆ।
ਅਗਰ ਅੱਧੀ ਰਾਤ ਨੂੰ 3 ਵਜੇ ਮੈਂ ਸੁੱਤਾ ਹਾਂ, ਫਿਰ ਵੀ 4 ਵਜੇ ਜਾਂ ਫਿਰ 5 ਵਜੇ ਉੱਠਣਾ ਪਵੇ, ਜ਼ਰੂਰ ਮੈਂ ਉੱਠ ਸਕਿਆ ਹਾਂ। ਐਸੀ ਕਿਰਪਾ ਪ੍ਰਭੂ ਨੇ ਕੀਤੀ ਹੈ। ਭੈਣੋ ਤੇ ਭਰਾਵੋ, ਮੈਂ ਪੁੱਛਦਾ ਹਾਂ, ਤੁਹਾਡਾ ਹਾਲ ਕੀ ਆ? ਕੀ ਨੀਂਦ ਤੇ ਜਿੱਤ ਪਾ ਰਹੇ ਹੋ ਜਾਂ ਫਿਰ ਆਲਸੀ ਹੋ? ਜੇ ਆਲਸੀ ਹੋ ਤਾਂ ਖਾਊ ਬਣ ਜਾਓਗੇ, ਜੇ ਖਾਊ ਬਣ ਗਏ ਤਾਂ ਸੌਣ ਵਾਲੇ ਰਹੋਗੇ। ਇਹ ਤਿੰਨੇ ਆਦਤਾਂ ਇਕੱਠੀਆਂ ਰਹਿੰਦੀਆਂ। ਸੋ ਕੋਈ ਆਲਸੀ ਸਾਡੇ ਵਿਚਕਾਰ ਹੈ? ਆਮ ਤੌਰ ਤੇ ਉਹ ਕੀ ਕਰਦੇ ਆ? ਉਹ ਕੋਈ ਵੀ ਕੰਮ ਨਹੀਂ ਕਰਦੇ, ਉੱਠਣ ਦਾ ਮਨ ਨਹੀਂ ਕਰਦਾ। ਕਹਾਉਤਾਂ ਦੀ ਕਿਤਾਬ 21 ਅਧਿਆਇ 15ਵੀਂ ਆਇਤ ਚ ਕੀ ਲਿਖਿਆ ਤੁਸੀਂ ਜਾਣਦੇ ਹੋ? ਉਹ ਰਾਤ ਹੀ ਨੂੰ ਉੱਠ ਬੈਠਦੀ ਆ ਅਤੇ ਆਪਣੇ ਘਰਾਣੇ ਨੂੰ ਕੀ ਖਿਲਾਉਂਦੀ ਆ? ਭੋਜਨ ਖਿਲਾਉਂਦੀ ਆ। ਕਦ ਉੱਠਦੀ ਆ? ਰਾਤ ਨੂੰ ਉੱਠ ਬੈਠਦੀ ਆ। ਤੜਕੇ ਉੱਠਣਾ ਇੱਕ ਵਧੀਆ ਪਤਨੀ ਦੀ ਨਿਸ਼ਾਨੀ ਆ। ਦੇਰੀ ਨਾਲ ਉੱਠਣਾ, ਦੇਰੀ ਨਾਲ ਉੱਠਣ ਵਾਲੀ ਪਤਨੀ ਹੋ ਸਕਦੀ ਆ ਅਤੇ ਪਤੀ ਵੀ ਹੋ ਸਕਦਾ ਹੈ। ਘਰ 'ਚ ਗਰੀਬੀ ਲੈ ਕੇ ਆਉਂਦੇ ਆ। ਗਰੀਬੀ ਯਾਨੀ ਪਾਉਣ ਨੂੰ ਕੱਪੜੇ ਵੀ ਨਹੀਂ ਮਿਲਦੇ, ਖਾਣ ਨੂੰ ਭੋਜਨ ਦੀ ਕਮੀ ਰਹੇਗੀ, ਰਹਿਣ ਨੂੰ ਜਗ੍ਹਾ ਵੀ ਨਹੀਂ ਮਿਲੇਗੀ, ਹਮੇਸ਼ਾ ਮੰਗਣਾ ਹੀ ਪਏਗਾ। ਇਹ ਆ ਗਰੀਬੀ। ਇਹ ਗਰੀਬੀ ਤੁਹਾਡੇ ਜੀਵਨ 'ਚ ਨਾ ਆਵੇ। ਸਭ ਤੋਂ ਪਹਿਲਾਂ ਕੋਈ ਕੰਮ ਕਰਨ ਦਾ ਮਨ ਨਹੀਂ ਕਰੇਗਾ ਅਤੇ ਦੂਜਾ ਤੜਕੇ ਉੱਠਣ ਦਾ ਮਨ ਨਹੀਂ ਕਰੇਗਾ ਅਤੇ ਤੀਸਰਾ, ਕੀ ਤੁਸੀਂ ਜਾਣਦੇ ਹੋ ਜੋ ਆਲਸੀਆਂ ਹਮੇਸ਼ਾ ਸੁੱਤੇ ਰਹਿੰਦੇ ਆ, ਪਾਣੀ ਦੀ ਬੜੀ ਬਚਤ ਕਰਦੇ ਆ। ਕੀ ਕਰਦੇ ਆ? ਪਾਣੀ ਦੀ ਬੜੀ ਬਚਤ ਕਰਦੇ ਆ। ਅਰਥ ਕੀ ਆ? ਬੋਲੋ, ਕੀ ਹੁੰਦਾ ਹੈ? ਇਹ ਲੋਕ ਤਾਂ ਨਹਾਉਂਦੇ ਵੀ ਨਹੀਂ ਆ। ਇਹਨਾਂ ਆਲਸੀਆਂ ਦੀ ਮਹਾਨਤਾ ਕੀ ਹੈ? 3 ਦਿਨ ਨਹੀਂ ਨਹਾਉਣਗੇ, 4 ਦਿਨ ਨਹੀਂ ਨਹਾਉਣਗੇ। ਹੁਣ ਆਮ ਤੌਰ ਤੇ ਜੋ ਕੱਪੜੇ ਪਾਏ ਆ ਉਹ ਉਤਾਰ ਕੇ ਸਾਫ਼ ਕੱਪੜੇ ਪਾ ਲੈਂਦੇ ਆ। ਇਹ ਠੀਕ ਆ, ਧੋਤੇ ਹੋਏ ਕੱਪੜੇ ਪਾਉਂਦੇ ਆ। 3 ਦਿਨ ਤੱਕ, 4 ਦਿਨ ਤੱਕ ਜੇ ਨਹਾਏ ਨਹੀਂ ਹੈ ਤਾਂ ਇਹ 3 ਦਿਨ 4 ਦਿਨ ਕਿਹੜੇ ਕੱਪੜੇ ਪਾਉਂਦੇ ਆ? ਬੋਲੋ, ਬਦਬੂ। ਪਸੀਨਾ ਆਉਣ ਤੇ ਵੀ ਨਹਾਉਂਦੇ ਨਹੀਂ ਆ, ਪਸੀਨੇ ਦੀ ਬਦਬੂ ਮਾਰਨ ਤੇ ਵੀ ਨਹੀਂ ਨਹਾਉਂਦੇ, ਕਿਉਂਕਿ ਹਰ ਇੱਕ ਨੂੰ ਆਪਣੀ ਬਦਬੂ ਕੀ ਆ ਚੰਗੀ ਲੱਗਦੀ ਆ। ਉਸ ਨੂੰ ਆਪਣੀ ਬਦਬੂ ਚੰਗੀ ਲੱਗਦੀ ਹੋਏਗੀ, ਲੇਕਿਨ ਜੋ ਕੋਲ ਬੈਠਾ ਉਸ ਨੂੰ ਪਤਾ ਚੱਲੇਗਾ। ਕੋਈ ਸਾਡੇ ਵਿਚਕਾਰ ਹੈ ਜੋ ਹਰ ਰੋਜ਼ ਨਹਾਉਂਦੇ ਨਹੀਂ? 2 ਦਿਨ 'ਚ ਇੱਕ ਵਾਰ, 3 ਦਿਨ 'ਚ ਇੱਕ ਵਾਰ, 4 ਦਿਨ 'ਚ ਇੱਕ ਵਾਰ ਨਹਾਉਣ ਵਾਲੇ, ਸਫਾਈ ਨਾ ਰੱਖਣ ਵਾਲੇ, ਕੱਪੜਿਆਂ ਨੂੰ ਇੱਧਰ ਉੱਧਰ ਸੁੱਟਦੇ ਆ।
ਕੋਈ ਡਿਸਿਪਲਿਨ ਨਹੀਂ ਆ। ਸਰੀਰ ਸਾਫ਼ ਨਹੀਂ ਰਹਿੰਦਾ, ਘਰ ਸਾਫ਼ ਨਹੀਂ ਰਹਿੰਦਾ। ਜਿੱਥੇ ਵੇਖੋ ਉੱਥੇ ਗੰਦਗੀ, ਜਿੱਥੇ ਵੇਖੋ ਉੱਥੇ ਲਾਏ ਹੋਏ ਕੱਪੜੇ, ਜਿੱਥੇ ਵੇਖੋ ਟਾਵਲ ਸੁੱਟ ਦਿੰਦੇ ਆ, ਉਤਾਰੇ ਕੱਪੜੇ ਸੁੱਟ ਦਿੰਦੇ ਆ, ਚੱਪਲਾਂ ਸੁੱਟ ਦਿੰਦੇ ਆ। ਬਾਥਰੂਮ ਸਾਫ਼ ਨਹੀਂ ਰੱਖਦੇ, ਘਰ ਸਾਫ਼ ਨਹੀਂ ਰਹਿੰਦਾ। ਉੱਥੇ ਇਨਸਾਨ ਰਹਿੰਦੇ ਆ ਜਾਂ ਪਸ਼ੂ ਰਹਿੰਦੇ ਆ, ਇਹ ਨਹੀਂ ਪਤਾ। ਮੈਂ ਪੁੱਛਦਾ, ਤੁਹਾਡੇ ਘਰ 'ਚ ਕਦਮ ਰੱਖਣ ਤੇ ਕੀ ਦਿਖਾਈ ਦਿੰਦਾ ਹੈ? ਜਿੱਥੇ ਵੇਖੋ ਉੱਥੇ ਕੱਪੜੇ, ਘਰ ਖਿਲਰਿਆ ਹੁੰਦਾ ਹੈ, ਤਾਂ ਤੁਹਾਡੇ 'ਚ ਆਲਸੀਪਨ, ਆਲਸ ਆ। ਪਿਆਰਿਓ, ਜੋ ਲੋਕ ਫੁਰਤੀਲੇ ਹੁੰਦੇ ਆ ਉਹ ਸਾਫ਼ ਸੁਥਰੇ ਰਹਿੰਦੇ ਆ। ਯਾਦ ਰੱਖੋ, ਤੁਸੀਂ ਪਤਨੀ ਹੋ ਨਾ, ਜੇ ਤੁਹਾਡਾ ਘਰ ਸਾਫ਼ ਹੈ ਤਾਂ ਤੁਸੀਂ ਫੁਰਤੀਲੀ ਪਤਨੀ ਹੋ। ਭਰਾਵੋ ਸੁਣ ਰਹੇ ਹੋ? ਤੁਹਾਡੇ ਕੱਪੜੇ ਸਾਫ਼ ਸੁਥਰੇ ਆ। ਜੇ ਤੁਸੀਂ ਸਾਫ਼ ਕੱਪੜੇ ਪਾਉਂਦੇ ਹੋ ਤਾਂ 4, 5 ਜਾਂ 10 ਜੋੜੇ ਕੱਪੜੇ ਨਹੀਂ ਹੋਣਗੇ। ਜੋ ਤੁਹਾਡੇ ਕੋਲ ਜੋੜੇ ਆ ਉਹੀ ਸਹੀ ਤਰ੍ਹਾਂ ਧੋ ਕੇ ਅਤੇ ਪ੍ਰੈਸ ਕਰਕੇ ਜੇ ਪਾਉਂਦੇ ਹੋ ਤਾਂ ਤੁਹਾਨੂੰ ਸਫਾਈ ਪਤਾ ਹੈ। ਚੱਪਲ ਟੁੱਟੀ ਹੁੰਦੀ ਆ, ਬੂਟ ਟੁੱਟੇ ਹੁੰਦੇ ਆ, ਪੈਰ ਸਹੀ ਨਹੀਂ ਹੁੰਦੇ, ਪੂਰਾ ਸਰੀਰ ਬਦਬੂ ਮਾਰਦਾ ਰਹਿੰਦਾ ਹੈ। ਤੁਹਾਡੇ ਕੱਪੜਿਆਂ ਨੂੰ ਵੇਖਣ ਤੇ ਤੁਸੀਂ ਭੀਖ ਮੰਗਣ ਵਾਲੇ ਹੋ ਜਾਂ ਨੌਕਰੀ ਕਰਨ ਵਾਲੇ ਹੋ, ਸਮਝ ਨਹੀਂ ਆਉਂਦਾ। ਜੇ ਆਲਸੀ ਹੋ ਤਾਂ ਸਹੀ ਢੰਗ ਨਾਲ ਕੱਪੜੇ ਨਹੀਂ ਪਾਉਂਗੇ। ਤੁਹਾਨੂੰ ਸਫਾਈ ਦਾ ਪਤਾ ਨਹੀਂ, ਸਾਫ਼ ਸੁਥਰੇ ਰਹਿਣ ਦਾ ਪਤਾ ਨਹੀਂ। ਜੇ ਮਸੀਹ ਨੇ ਤੁਹਾਨੂੰ ਪਵਿੱਤਰ ਕੀਤਾ ਤਾਂ ਤੁਸੀਂ ਪਵਿੱਤਰ ਬਣ ਕੇ ਹੀ ਰਹਿਣਾ ਹੈ। ਜਿਸ ਘਰ 'ਚ ਮਸੀਹ ਰਹਿੰਦਾ ਹੈ ਉਹ ਘਰ ਸਾਫ਼ ਸੁਥਰਾ ਰਹਿੰਦਾ ਹੈ। ਇਹ ਸੱਚ ਆ। ਜਿਸ ਘਰ 'ਚ ਸਫਾਈ ਨਹੀਂ, ਜਿਹੜੇ ਸਰੀਰ ਤੇ ਸਫਾਈ ਨਹੀਂ, ਆਲਸਪਨ ਦਿਖਾਉਂਦੇ ਆ। ਤੁਹਾਡੇ ਬਾਰੇ ਕੀ ਆ, ਇੱਕ ਵਾਰ ਸੋਚੋ। ਚੌਥਾ, ਅੱਜ ਕਰਨ ਦਾ ਮਨ ਨਹੀਂ ਆ। ਅਰਥ ਕੀ ਆ? ਅੱਜ ਕੋਈ ਕੰਮ ਕਰਨਾ ਪਵੇ ਤਾਂ ਹਾਂ ਕੱਲ ਕਰਾਂਗੇ। ਕਦੋਂ? ਬਾਅਦ ਚ ਵੇਖਾਂਗੇ। ਅੱਜ ਕੀ ਕਰਨ ਦੀ ਲੋੜ ਆ, ਬਾਅਦ ਚ ਕਰਾਂਗੇ। ਆਲਸ ਆ ਜਾਏਗਾ। ਅੱਜ ਜੋ ਕੰਮ ਕਰਨਾ ਤੁਸੀਂ ਮੰਨ ਲਓ ਉਹ ਨਹੀਂ ਕੀਤਾ, ਕੱਲ ਜੋ ਕੀਤਾ ਉਸ ਨੂੰ ਵੀ ਕਰਨਾ ਪਵੇਗਾ, ਪਲੱਸ ਅੱਜ ਜੋ ਰਿਹਾ ਉਹ ਵੀ ਕਰਨਾ ਪਵੇਗਾ। ਕੱਲ ਦੇ ਦਿਨ ਕੀ ਹੋਏਗਾ ਦੱਸੋ? ਅੱਜ ਜੋ ਤੁਸੀਂ ਚੱਕਣਾ ਹੈ 50 ਕਿਲੋ ਦਾ ਬੋਰਾ ਚੱਕਣਾ ਹੈ। ਅੱਜ 50 ਕਿਲੋ ਦਾ ਬੋਰਾ ਤੁਸੀਂ ਨਹੀਂ ਚੱਕਿਆ। ਜੇ ਕੱਲ੍ਹ ਨੂੰ 50 ਕਿਲੋ ਦਾ ਬੋਰਾ ਚੱਕਣਾ ਹੈ, ਅੱਜ ਦਾ 50 ਕਿਲੋ ਬੋਰਾ, ਕੱਲ੍ਹ ਦਾ 50 ਕਿਲੋ ਬੋਰਾ, ਟੋਟਲ ਕਿੰਨਾ ਵਜਨ ਹੋ ਗਿਆ? 100 ਕੇਜੀ ਹੋ ਗਿਆ। 50 ਕੇਜੀ ਹੀ ਤੁਸੀਂ ਚੱਕ ਨਹੀਂ ਪਾ ਰਹੇ ਹੋ, 100 ਕੇਜੀ ਦਾ ਬੋਰਾ ਕਿਸ ਤਰ੍ਹਾਂ ਚੱਕੋਗੇ? ਜੇ ਤੁਸੀਂ ਕੱਲ੍ਹ ਦਾ ਕੰਮ ਨਹੀਂ ਕੀਤਾ, 3 ਬੋਰੇ ਹੋ ਗਏ, ਕਿਸ ਤਰ੍ਹਾਂ ਚੱਕ ਸਕੋਗੇ? ਇੱਕ ਬੋਰਾ ਚੱਕਣ 'ਚ ਆਲਸ ਲੱਗ ਰਿਹਾ ਹੈ, ਦੂਸਰੇ ਤੇ ਤੀਸਰੇ ਦਿਨ 3-4 ਬੋਰੇ ਕਿਸ ਤਰ੍ਹਾਂ ਚੱਕੋਗੇ? ਭੈਣੋ ਅਤੇ ਭਰਾਵੋ ਸਮਝੋ, ਅੱਜ ਜੋ ਕੰਮ ਤੁਸੀਂ ਕਰਨਾ ਹੈ ਉਸ ਨੂੰ ਨਾ ਕਰਕੇ ਕੱਲ੍ਹ ਲਈ ਤੁਸੀਂ ਛੱਡ ਰਹੇ ਹੋ, ਤੁਹਾਡਾ ਕੰਮ ਦੁੱਗਣਾ ਹੋ ਜਾਏਗਾ। ਕਿਵੇਂ ਦੁੱਗਣਾ ਕਰੋਗੇ? ਜੇ ਇੱਕ ਕੰਮ ਤੁਸੀਂ ਨਹੀਂ ਕਰ ਪਾ ਰਹੇ, ਦੋ ਕੰਮ ਤੁਸੀਂ ਕਿਸ ਤਰ੍ਹਾਂ ਕਰੋਗੇ?
ਆਲਸੀਆਂ ਦੀ ਇਹ ਨਿਸ਼ਾਨੀ ਆ ਕਿ ਅੱਜ ਜੋ ਕੰਮ ਕਰਨਾ ਹੈ ਉਸ ਨੂੰ ਕੱਲ੍ਹ ਲਈ ਛੱਡ ਦਿੰਦੇ ਆ। ਕੱਲ੍ਹ ਦੇਖ ਲਾਂਗੇ, ਬਾਅਦ ਚ ਦੇਖ ਲਾਂਗੇ। ਕਹਿਣ ਵਾਲਾ ਕੋਈ ਹੈ ਤਾਂ ਕੋਈ ਵੀ ਕੰਮ ਹੋ ਸਕਦਾ ਹੈ। ਅੱਜ ਕੱਪੜੇ ਧੋਣੇ, ਹਾਂ ਕੱਲ੍ਹ ਧੋ ਲਾਂਗੇ। ਕਿਉਂ? ਕਾਹਦੇ ਲਈ? ਕਿਉਂਕਿ ਸੀਰੀਅਲ ਚੰਗਾ, ਇਸ ਲਈ। ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਬੌਸ ਨੇ ਕੰਮ ਦਿੱਤਾ, ਜਲਦੀ ਕਰੋ, ਹਾਂ ਕਰ ਲਾਂਗਾ ਜੀ, ਹਾਂ ਕੱਲ੍ਹ ਕਰ ਦਾਂਗਾ ਜੀ। ਪਿਆਰਿਓ, ਜੇ ਤੁਸੀਂ ਕੱਲ੍ਹ ਦੇ ਲਈ ਉਹ ਕੰਮ ਨੂੰ ਛੱਡ ਰਹੇ ਹੋ ਤਾਂ ਸੁਣੋ, ਤੁਸੀਂ ਜਿੱਤ ਨਹੀਂ ਸਕਦੇ। ਫਿਰ ਤੋਂ ਕਹਿ ਰਿਹਾ ਹਾਂ ਭੈਣੋ ਤੇ ਭਰਾਵੋ, ਅੱਜ ਜੋ ਤੁਸੀਂ ਨੌਕਰੀ ਕਰ ਰਹੇ ਹੋ ਉਸੇ ਤਨਖਾਹ ਦੇ ਵਿੱਚ, ਉਸੇ ਪੈਸਿਆਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੈਸਾ ਨਹੀਂ ਬਚ ਸਕੇਗਾ। ਯਾਨੀ ਅੱਜ ਜੇ ਤੁਸੀਂ 10,000 ਰੁਪਏ ਕਮਾ ਰਹੇ ਹੋ ਤਾਂ ਆਉਣ ਵਾਲੇ ਸਾਲਾਂ 'ਚ ਘੱਟੋ ਘੱਟ 12-14 ਹਜ਼ਾਰ ਰੁਪਏ ਤੁਸੀਂ ਕਮਾਉਣੇ ਆ। ਕਿਉਂ ਜਾਣਦੇ ਹੋ? ਜੇ ਤੁਸੀਂ ਮਿਹਨਤ ਕਰੋਗੇ ਤਾਂ ਉਹ ਵੇਖ ਕੇ ਤੁਹਾਡਾ ਮਾਲਿਕ ਤੁਹਾਨੂੰ ਪਸੰਦ ਕਰੇਗਾ। ਆਮ ਤੌਰ ਤੇ ਮਿਹਨਤੀ ਲੋਕਾਂ ਨੂੰ ਹੀ ਲੋਕ ਪਸੰਦ ਕਰਦੇ ਆ। ਜੋ ਸਮਾਂ ਖਰਾਬ ਕਰਦਾ, ਜੋ ਊਂਘਦਾ ਰਹਿੰਦਾ, ਜੋ ਮਨਮਰਜ਼ੀਆਂ ਕਰਦਾ, ਜੋ ਬਹਾਨੇ ਬਣਾਉਂਦਾ ਹੈ, ਉਸ ਨੂੰ ਕੋਈ ਵੀ ਪਸੰਦ ਨਹੀਂ ਕਰਦਾ। ਤੁਹਾਡੇ ਵਿੱਚੋਂ ਕੁਝ ਲੋਕ ਕਹਿ ਸਕਦੇ ਆ, ਮੇਰੀ ਨੌਕਰੀ 'ਚ ਬ੍ਰਦਰ ਤਨਖਾਹ ਨਹੀਂ ਵਧ ਰਹੀ। ਕਿਉਂ ਨਹੀਂ ਵਧ ਰਹੀ? ਤੁਹਾਨੂੰ ਜੋ ਕੰਮ ਦਿੱਤਾ ਗਿਆ, ਜੇ ਉਸ ਨੂੰ ਇਮਾਨਦਾਰੀ ਨਾਲ ਕਰਦੇ ਹੋ ਤਾਂ ਤੁਹਾਡਾ ਅਧਿਕਾਰੀ ਕਿਉਂ ਨਹੀਂ ਵਧਾਏਗਾ? ਸੁਣੋ ਭੈਣੋ ਤੇ ਭਰਾਵੋ, ਜਿਹਨੂੰ 5 ਤੋੜੇ ਦਿੱਤੇ ਗਏ ਉਸਨੇ ਕੀ ਕੀਤਾ? ਉਹਦੇ 10 ਤੋੜੇ ਕੀਤੇ, ਮਿਹਨਤ ਕਰਕੇ ਦੁੱਗਣੇ ਕੀਤੇ। ਤੁਹਾਡੀ ਤਨਖਾਹ ਵਧਣੀ ਚਾਹੀਦੀ, ਵੇਤਨ ਵਧਣਾ ਚਾਹੀਦਾ, ਤੁਹਾਡੀ ਆਮਦਨੀ ਵਧਣੀ ਆ, ਆਤਮਿਕਤਾ ਵਧੇ, ਮਿਹਨਤ ਕਰਨ ਦਾ ਸੁਭਾਅ ਵਧਣਾ ਹੈ। ਕਿਉਂ? ਤੁਸੀਂ ਜਾਣਦੇ ਹੋ, ਕੱਲ੍ਹ ਤੱਕ ਤੁਹਾਡੇ ਬੱਚੇ ਫਸਟ ਕਲਾਸ, ਸੈਕਿੰਡ ਕਲਾਸ ਪੜ੍ਹ ਰਹੇ ਸੀ, ਹੁਣ ਉਹ ਥਰਡ ਅਤੇ ਫੋਰਥ ਕਲਾਸ 'ਚ ਆ ਗਏ ਆ, ਜਾਂ ਹੋਰ ਥੋੜ੍ਹਾ ਅੱਗੇ ਵਧ ਰਹੇ ਆ, ਜਾਂ ਪੜ੍ਹਾਈ ਦੇ ਵਿੱਚ ਅੱਗੇ ਵਧ ਰਹੇ ਆ। ਕਿਤਾਬਾਂ ਵਧ ਰਹੀਆਂ, ਪੁਸਤਕਾਂ ਵਧ ਰਹੀਆਂ, ਫੀਸ ਵਧ ਰਹੀ ਆ, ਉਹਨਾਂ ਦੀ ਫੀਸ ਵਧ ਰਹੀ ਆ, ਤੁਹਾਨੂੰ ਫੀਸ ਜਮ੍ਹਾਂ ਕਰਨੀ ਪੈਂਦੀ ਆ। ਤੁਹਾਡੀ ਤਨਖਾਹ ਜੇ 10,000 ਆ, ਕਿਵੇਂ ਉਹਨਾਂ ਨੂੰ ਪੜ੍ਹਾਉਂਗੇ? ਕੱਲ੍ਹ ਦੇ ਦਿਨ ਕਾਲਜ ਕਿਵੇਂ ਭੇਜੋਗੇ? 30,000, 40,000, 50,000 ਫੀਸ ਭਰੀ, ਕਾਲਜ ਜਾਣ ਤੋਂ ਬਾਅਦ ਲੱਖਾਂ 'ਚ ਬਦਲ ਜਾਏਗੀ। ਤੁਸੀਂ ਆਪਣੀ ਤਨਖਾਹ 'ਚ ਉਹੀ 10,000, 12,000, 15,000 ਸਾਲਾਂ ਤੋਂ ਜੇ ਕਮਾ ਰਹੇ ਹੋ, ਕੋਈ ਬੜੋਤਰੀ ਨਹੀਂ ਹੈ ਤਾਂ ਰੈਂਟ ਵੱਧਦੇ ਜਾ ਰਹੇ ਆ, ਖਾਣ ਦੀਆਂ ਚੀਜ਼ਾਂ ਦੇ ਰੇਟ ਵੱਧ ਰਹੇ ਆ, ਹਰ ਚੀਜ਼ ਦਾ ਰੇਟ ਵੱਧ ਰਿਹਾ ਹੈ। ਤੁਹਾਡੀ ਤਨਖਾਹ ਨਹੀਂ ਵੱਧ ਰਹੀ, ਆਮਦਨ ਨਹੀਂ ਵੱਧ ਰਹੀ, ਕਿਵੇਂ ਪਰਿਵਾਰ ਨੂੰ ਪਾਲੋਗੇ? ਇਸ ਲਈ ਕਹਿ ਰਿਹਾ, ਜਿਹਨੂੰ 5 ਤੋੜੇ ਦਿੱਤੇ ਉਸਨੇ ਕੀ ਕੀਤਾ? ਮਿਹਨਤ ਕੀਤਾ, ਪਰਿਸ਼ਰਮ ਕੀਤਾ, ਉਸਨੇ ਦੁੱਗਣਾ ਕਰ ਲਿਆ। ਜਿਹਦੇ ਕੋਲ ਇੱਕ ਤੋੜਾ ਸੀ, ਉਸ ਇੱਕ ਤੋੜੇ ਨੂੰ ਫੜ ਕੇ ਇਸ ਤਰ੍ਹਾਂ ਹੀ ਅੱਗੇ ਵਧਦਾ ਗਿਆ। ਕੁਝ ਸਮੇਂ ਤੋਂ ਬਾਅਦ ਮਾਲਿਕ ਨੇ ਆ ਕੇ ਪੁੱਛਿਆ, ਤੂੰ ਇੱਕ ਤੋੜੇ ਦਾ ਕੀ ਕੀਤਾ? ਮਾਲਿਕ, ਤੂੰ ਜੋ ਦਿੱਤਾ ਉਹ ਮੇਰੇ ਕੋਲ ਹੀ ਆ। ਕਿਉਂ ਕੁਝ ਵਧਾਇਆ ਨਹੀਂ? ਨਹੀਂ ਨਹੀਂ, ਕੁਝ ਨਹੀਂ ਵਧਾਇਆ। ਕਿਉਂ ਜਾਣਦੇ ਹੋ? ਮਿਹਨਤ ਨਹੀਂ ਕੀਤੀ। ਵਧਣਾ ਹੈ। ਜੇ ਤੁਹਾਡੇ ਜੀਵਨ 'ਚ ਤੁਹਾਡੀ ਮਿਹਨਤ ਵਧੇਗੀ ਤਾਂ ਤਨਖਾਹ ਵੀ ਵਧੇਗੀ।
ਮਿਹਨਤ ਵਧੇਗਾ ਤਾਂ ਉਹਦੇ ਨਾਲ ਪ੍ਰਤੀਫਲ ਵੀ ਵਧੇਗਾ। ਭੈਣੋ ਤੇ ਭਰਾਓ, ਸਮਝੋ, ਅੱਜ ਤੁਸੀਂ ਮਿਹਨਤ ਕਰਨੀ ਆ, ਪਰਿਸ਼ਰਮ ਕਰਨਾ। ਇੱਕ ਨੌਕਰੀ ਨਾ ਹੋਣ ਤੇ ਦੂਜੀ ਨੌਕਰੀ ਕਰਨੀ ਪਏਗੀ, ਕਿਉਂਕਿ ਬਿਨਾਂ ਮਿਹਨਤ ਕੀਤੇ ਪਰਿਵਾਰ ਨੂੰ ਪਾਲਣਾ ਬੜਾ ਮੁਸ਼ਕਿਲ ਹੈ। ਜੇ ਇਸ ਸੇਵਾ ਨੇ ਉੱਨਤੀ ਕਰਨੀ ਹੈ ਤਾਂ ਸਤੀਸ਼ ਕੁਮਾਰ ਨੇ ਮਿਹਨਤ ਕਰਨੀ ਆ। ਮਿਹਨਤ ਨਾਲ ਹੀ ਕਲੀਸਿਆ ਫਲਵੰਤ ਹੋਏਗੀ। ਆਪਣੀਆਂ ਮਨਮਰਜ਼ੀਆਂ ਕਰਦੇ ਹੋਏ ਬਿਨਾਂ ਮਿਹਨਤ ਕੀਤੇ ਇਹ ਸੇਵਾ ਬਿਲਕੁਲ ਨਹੀਂ ਹੋ ਸਕਦੀ। ਜਦੋਂ ਇੱਕ ਕਲੀਸਿਆ ਸੀ, ਬੜੀ ਮਿਹਨਤ ਕੀਤੀ। ਅੱਜ 17 ਕਲੀਸਿਆਵਾਂ ਹੈ, ਹੋਰ ਜ਼ਿਆਦਾ ਕਿੰਨੀ ਮਿਹਨਤ ਕਰਨੀ ਹੈ ਸੋਚ ਕੇ ਵੇਖੋ। ਇੱਕ ਬੱਚੇ ਨੂੰ ਪਾਲਣ ਲਈ ਅਸੀਂ ਮਿਹਨਤ ਕੀਤੀ, ਹੁਣ 2 ਹੋ ਗਏ, ਡਬਲ ਮਿਹਨਤ। 3 ਬੱਚਿਆਂ ਲਈ ਹੋਰ ਵੀ ਮਿਹਨਤ ਕਰਨੀ ਆ। 17 ਕਲੀਸਿਆਵਾਂ ਹੈ। ਇਹ ਸੇਵਕ ਜਿੰਨੀ ਮਿਹਨਤ ਕਰੇਗਾ ਉਨੀ ਕਲੀਸਿਆ ਤਰੱਕੀ ਕਰੇਗੀ। ਜ਼ਿਆਦਾ ਮਿਹਨਤ ਕਰਨੀ ਆ। ਇਸ ਤਰ੍ਹਾਂ ਮਿਹਨਤ ਕਰਨ ਤੇ ਹੀ ਕਲੀਸਿਆ ਵਧੇਗੀ। ਪਿਆਰਿਓ, ਫਿਰ ਤੋਂ ਯਾਦ ਕਰਵਾ ਰਿਹਾ ਹਾਂ, ਕੰਮ ਨੂੰ ਟਾਲੋ ਨਾ। ਅੱਜ ਦੇ ਕੰਮ ਨੂੰ ਨਾ ਕਰਕੇ ਕੱਲ੍ਹ ਦੇ ਲਈ ਟਾਲੋਗੇ ਤਾਂ ਤੁਹਾਡਾ ਅਧਿਕਾਰੀ ਖੁਸ਼ ਨਹੀਂ ਹੋਏਗਾ। ਸੇਵਾ ਕਰਨ ਵਾਲੇ, ਜੇ ਸੇਵਾ ਕਰਨ ਵਾਲੇ ਤੁਹਾਨੂੰ ਕੋਈ ਕੰਮ ਦੱਸਦੇ ਆ ਤਾਂ ਅੱਜ ਕਰੋ ਕਹਿਣ ਤੇ, ਕੱਲ੍ਹ ਦੇ ਦਿਨ ਲਈ ਜੇ ਉਸ ਨੂੰ ਟਾਲਦੇ ਹੋ ਤਾਂ ਤੁਸੀਂ ਆਲਸੀ ਹੋ। ਆਲਸ ਦੇ ਦੁਆਰਾ ਦਰਿੱਦਰਤਾ ਆਉਂਦੀ ਆ। ਘਰ 'ਚ ਹੋ ਸਕਦਾ, ਨੌਕਰੀ 'ਚ ਹੋ ਸਕਦੀ ਆ, ਦਰਿੱਦਰਤਾ ਆ ਜਾਏਗੀ। ਕੰਮ ਕਰਨ ਦਾ ਮਨ ਨਹੀਂ ਕਰਦਾ, ਆਲਸੀਪਨ। ਨਹਾਉਣ ਦਾ ਮਨ ਨਹੀਂ ਕਰਦਾ, ਸਾਫ਼ ਸੁਥਰੇ ਰਹਿਣ ਦਾ ਮਨ ਨਹੀਂ ਕਰਦਾ, ਆਲਸੀਪਨ। ਸੁਬਾਹ ਉੱਠਣ ਦਾ ਮਨ ਨਹੀਂ ਕਰਦਾ, ਆਲਸੀਪਨ। ਦਿੱਤੇ ਕੰਮ ਨੂੰ ਕਰਨ ਦਾ ਮਨ ਨਹੀਂ ਕਰਦਾ, ਕੱਲ੍ਹ ਪਰਸੋਂ ਲਈ ਤੁਸੀਂ ਟਾਲ ਦਿੰਦੇ ਹੋ, ਆਲਸੀਪਨ। ਜ਼ਿੰਮੇਵਾਰੀ ਲੈਣ ਦਾ ਮਨ ਨਹੀਂ ਕਰਦਾ। ਮੰਨ ਲਓ ਕੁਝ ਲੋਕ ਬੈਠੇ ਆ, ਤੁਹਾਡਾ ਬੌਸ ਆਇਆ, ਇਹ ਕੰਮ ਕੌਣ ਕਰੇਗਾ ਕਹਿਣ ਤੇ ਕੌਣ ਹੱਥ ਖੜੇ ਕਰੇਗਾ? ਦੱਸੋ, ਦੱਸੋ। ਜੋ ਕੰਮ ਦਾ ਹੈ ਉਹੀ ਕੰਮ ਕਰੇਗਾ, ਜੋ ਨਿਕੰਮਾ ਹੈ ਉਹ ਕੰਮ ਨਹੀਂ ਕਰੇਗਾ। ਆਮ ਤੌਰ ਤੇ ਤੁਸੀਂ ਕਿਸੇ ਬੋਰਡ ਮੀਟਿੰਗ ਦੇ ਵਿੱਚ ਹੋ, ਤੁਹਾਡਾ ਕੋਈ ਬੌਸ ਤੁਹਾਡੇ ਨਾਲ ਹੈ, ਤੁਹਾਨੂੰ ਮੰਨ ਲਓ ਕੰਮ ਦਿੱਤਾ ਹੈ, ਆਫਿਸ 'ਚ ਕੰਮ ਕਰਨਾ ਹੈ, ਕੌਣ ਕਰੇਗਾ ਕਹਿਣ ਤੇ ਸਭ ਤੋਂ ਪਹਿਲਾਂ ਕੌਣ ਹੱਥ ਖੜੇ ਕਰੇਗਾ? ਤੁਹਾਡੇ ਆਫਿਸ 'ਚ ਹੋ ਸਕਦਾ, ਕੰਪਨੀ 'ਚ ਹੋ ਸਕਦਾ, ਤੁਹਾਡੇ ਸਕੂਲ 'ਚ ਹੋ ਸਕਦਾ, ਹਸਪੀਟਲ 'ਚ ਹੋ ਸਕਦਾ, ਤੁਹਾਨੂੰ ਕੰਮ ਕਰਨਾ ਪਏ। ਸਭ ਨੂੰ ਬੁਲਾ ਕੇ ਇਹ ਕੰਮ ਕੌਣ ਕਰੇਗਾ ਕਹਿਣ ਤੇ ਜੋ ਸਭ ਤੋਂ ਪਹਿਲਾਂ ਹੱਥ ਵਿਖਾਏਗਾ ਉਹੀ ਕੰਮ ਦਾ ਵਿਅਕਤੀ ਆ। ਬਹੁਤੇ ਦਾ ਸੁਭਾਅ ਕੀ ਆ? ਜੇ ਕੋਈ ਕਿਸੇ ਕੰਮ ਲਈ ਉੱਪਰ ਦਾ ਅਧਿਕਾਰੀ ਜਾਂ ਫਿਰ ਕੋਈ ਮਾਲਿਕ ਬੁਲਾਉਣ ਤੇ ਕਈ ਲੋਕ ਕੀ ਕਰਦੇ ਆ ਜਾਣਦੇ ਹੋ? ਨਾਲ ਦੇ ਨੂੰ ਬੁਲਾਉਂਦੇ ਆ।
ਧਿਆਨ ਦਿੱਤਾ ਹੈ? ਇਸ ਤਰ੍ਹਾਂ ਕਰਦੇ ਆ। ਅਰਥ ਕੀ ਆ ਭਾਈ? ਤੂੰ ਇਸ ਨੂੰ ਜ਼ਰੂਰ ਕਰੇਗਾ, ਇਹ ਕੰਮ ਤੈਨੂੰ ਸੂਟ ਹੈ, ਤੂੰ ਵਧੀਆ ਕਰੇਗਾ, ਜਾ ਜਾ, ਹੱਥ ਵਿਖਾ, ਹੱਥ ਵਿਖਾ। ਉਹ ਹੁਣ ਤੇ ਕਿਉਂ ਕੰਮ ਕਰੇਗਾ? ਉਹ ਹੁਣ ਤੇ ਕਿਉਂ ਵਧੀਆ ਕਰੇਗਾ? ਤੂੰ ਕਰ, ਇਸ ਤਰ੍ਹਾਂ ਕਹਿ ਕੇ ਉਸ ਨੂੰ ਕਿਉਂ ਅੱਗੇ ਕਰ ਰਿਹਾ ਜਾਣਦੇ ਹੋ? ਉਹ ਕੰਮ ਦਾ ਹੈ, ਇਹ ਨਿਕੰਮਾ ਹੈ। ਜੋ ਕੰਮ ਤੁਸੀਂ ਕਰਨਾ ਹੈ ਉਹ ਨਾ ਕਰਕੇ ਜੇ ਗੁਆਂਢੀ ਨੂੰ ਦੇ ਦਿੰਦੇ ਹੋ ਤਾਂ ਤੁਸੀਂ ਨਿਕੰਮੇ ਹੋ। ਜੋ ਕੰਮ ਚਾਹੁੰਦਾ ਹੈ, ਦੱਸੋ ਕੀ ਆ? ਕੰਮ ਕਰਦਾ ਹੈ। ਕੰਮ ਕਰਨ ਵਾਲਾ ਕੰਮ ਆਉਂਦਾ ਹੈ। ਕੰਮ ਕਰਨ ਵਾਲਾ ਕੰਮ ਕਰਦਾ ਹੈ। ਜੋ ਕੰਮ ਦਾ ਹੈ ਉਹ ਕੰਮ ਆਉਂਦਾ ਹੈ। ਯਾਦ ਰੱਖੋ, ਜੋ ਕੰਮ ਆਉਂਦਾ ਹੈ ਉਹ ਤਰੱਕੀ ਕਰਦਾ ਹੈ। ਅੱਜ ਸਾਡੇ ਘਰਾਂ 'ਚ ਜ਼ਿੰਮੇਵਾਰੀ ਲੈਣ ਵਾਲੇ ਘੱਟ ਆ। ਬੱਚਿਆਂ ਨੂੰ ਕਿਹਨੇ ਪੜ੍ਹਾਉਣਾ ਹੈ? ਅਗਰ ਪਤੀ ਨੌਕਰੀ ਤੇ ਜਾ ਕੇ ਮਿਹਨਤ ਨਾਲ ਪਰਿਵਾਰ ਨੂੰ ਪਾਲ ਰਿਹਾ ਹੈ ਤਾਂ ਜੋ ਪਤਨੀ ਘਰ ਵਿੱਚ ਆ ਉਹ ਬੱਚਿਆਂ ਨੂੰ ਘਰ 'ਚ ਪੜ੍ਹਾਵੇ। ਬੱਚੇ ਦੀ ਪੜ੍ਹਾਈ ਠੀਕ ਤਰੀਕੇ ਨਾਲ ਨਹੀਂ ਚੱਲ ਰਹੀ, ਉਹ ਸਹੀ ਤਰੀਕੇ ਨਾਲ ਪਾਸ ਨਹੀਂ ਹੋ ਪਾ ਰਹੀ। ਪਤਨੀ ਕਹਿੰਦੀ ਤੇਰੇ ਕਾਰਨ ਇਸ ਤਰ੍ਹਾਂ ਹੋ ਗਿਆ, ਤੂੰ ਜ਼ਿੰਮੇਦਾਰ ਨਹੀਂ ਆ, ਮੇਰੇ ਕਾਰਨ ਕਿਉਂ ਹੋ ਗਿਆ? ਮੈਂ ਸਵੇਰ ਤੋਂ ਸ਼ਾਮ ਤੱਕ ਨੌਕਰੀ ਕਰਦਾ ਹਾਂ, ਘਰ 'ਚ ਤੂੰ ਬੱਚਿਆਂ ਨੂੰ ਪੜ੍ਹਾਉਣਾ ਹੈ। ਤੁਸੀਂ ਉਹਨਾਂ ਨੂੰ ਡਰਾਉਂਦੇ ਨਹੀਂ ਹੋ। ਜੇ ਮਾਂ ਦਾ ਡਰ ਹੋਏਗਾ ਤਾਂ ਹੀ ਤਾਂ। ਹਮੇਸ਼ਾ ਮੇਰੇ ਬਾਰੇ ਕੁਝ ਕੁਝ ਦੱਸਦੇ ਹੋ, ਬੱਚੇ ਮੇਰੀ ਗੱਲ ਨਹੀਂ ਸੁਣ ਰਹੇ, ਮੇਰਾ ਵਿਰੋਧ ਕਰ ਰਹੇ, ਤੇਰੇ ਕਾਰਨ ਇਹ ਬੱਚੇ ਇਸ ਤਰ੍ਹਾਂ ਹੋ ਗਏ। ਇੱਧਰ ਪਤੀ ਜਾਂ ਪਿਤਾ ਜ਼ਿੰਮੇਵਾਰੀ ਨਹੀਂ ਲੈ ਰਿਹਾ, ਨਾ ਮਾਂ ਜ਼ਿੰਮੇਵਾਰੀ ਲੈ ਰਹੀ ਆ। ਬੱਚਿਆਂ ਦਾ ਕੀ ਹੋਏਗਾ? ਵਿਗੜ ਜਾਣਗੇ। ਉਹਨਾਂ ਦੇ ਭਵਿੱਖ ਦਾ ਕੀ ਹੋਏਗਾ ਜਾਣਦੇ ਹੋ? ਵਿਗੜ ਜਾਣਗੇ। ਭੈਣੋ ਤੇ ਭਰਾਵੋ, ਆਲਸੀ ਜ਼ਿੰਮੇਵਾਰੀ ਨਹੀਂ ਲੈਣਗੇ। ਹਰ ਰੋਜ਼ 3 ਘੰਟੇ ਪਾਣੀ ਆਉਂਦਾ ਹੈ। ਵੱਡੀ ਭੈਣ ਕਹਿੰਦੀ ਜਲਦੀ ਜਾ ਪਾਣੀ ਭਰੋ। ਛੋਟੀ ਭੈਣ ਕਹਿੰਦੀ ਹੈ ਭੈਣ ਤੂੰ ਜਾ ਪਾਣੀ ਭਰ। ਕਿਹਨੇ ਪਾਣੀ ਭਰਨਾ ਹੈ? ਜਿਹਦੀ ਜ਼ਿੰਮੇਵਾਰੀ ਉਹਨੇ ਹੀ ਪਾਣੀ ਭਰਨਾ ਹੈ। ਜੋ ਜ਼ਿੰਮੇਦਾਰ ਨਹੀਂ ਆ, ਆਲਸੀ ਆ, ਉਹ ਜ਼ਿੰਮੇਵਾਰੀ ਨਹੀਂ ਲੈਂਦੇ। ਅੱਜ ਸਾਡੇ 'ਚ ਕਈ ਲੋਕ ਜ਼ਿੰਮੇਵਾਰੀ ਲੈਣ ਦੇ ਲਈ ਪਿੱਛੇ ਹਟਦੇ ਆ, ਇਸ ਲਈ ਤੁਸੀਂ ਆਪਣੀ ਜ਼ਿੰਦਗੀ 'ਚ ਜਿੱਤ ਨਹੀਂ ਪਾ ਰਹੇ। ਉੱਪਰ ਦੇ ਅਧਿਕਾਰੀ ਕਿਹਨੂੰ ਪਸੰਦ ਕਰਦੇ ਜਾਣਦੇ ਹੋ? ਉੱਪਰ ਦਾ ਬੌਸ ਕਿਹਨੂੰ ਪਸੰਦ ਕਰਦਾ ਜਾਣਦੇ ਹੋ? ਜੋ ਜ਼ਿੰਮੇਵਾਰੀ ਲੈਣ ਲਈ ਅੱਗੇ ਆਉਂਦਾ ਉਸ ਨੂੰ। ਮੈਂ ਹਾਂ ਜੀ ਮੈਂ ਕਰਾਂਗਾ, ਮੈਨੂੰ ਦੇ ਦਿਓ, ਮੈਂ ਵੇਖ ਲਾਂਗਾ, ਤੁਸੀਂ ਸ਼ਾਂਤੀ ਨਾਲ ਰਹੋ। ਇਸ ਤਰ੍ਹਾਂ ਜੋ ਕਹਿੰਦਾ ਹੈ, ਉਸੇ ਦੇ ਕਾਰਨ ਉੱਪਰਲਾ ਅਧਿਕਾਰੀ ਖੁਸ਼ ਹੁੰਦਾ ਹੈ। ਉਸ ਵਿਅਕਤੀ ਦੇ ਰੂਪ 'ਚ ਤੁਸੀਂ ਵੀ ਰਹਿਣਾ ਹੈ। ਪਰਮੇਸ਼ਵਰ ਚਾਹੁੰਦੇ ਆ।
ਯੂਸਫ ਦੇ ਉਸ ਘਰ 'ਚ ਕਦਮ ਰੱਖਣ ਤੋਂ ਬਾਅਦ ਪੋਤੀਪਰ ਦੇ ਨਾਮ ਦੇ ਮਾਲਿਕ ਨੂੰ ਬੜੀ ਸ਼ਾਂਤੀ ਮਿਲੀ। ਉਹ ਬੜੀ ਸ਼ਾਂਤੀ ਨਾਲ ਸੌਂਦਾ ਸੀ, ਟੈਨਸ਼ਨ ਨਹੀਂ ਸੀ। ਕਿਉਂ ਟੈਨਸ਼ਨ ਨਹੀਂ ਸੀ? ਯੂਸਫ ਹੈ ਨਾ, ਯੂਸਫ ਸਭ ਦੇਖ ਲੇਗਾ। ਯੂਸਫ ਨੇ ਉਸ ਨੂੰ ਵਿਸ਼ਵਾਸ ਦਿਲਾਇਆ, ਸਾਰੇ ਘਰ ਦੀ ਜ਼ਿੰਮੇਵਾਰੀ ਦਿੱਤੀ। ਮਾਲਿਕ, ਤੁਸੀਂ ਸ਼ਾਂਤੀ ਨਾਲ ਰਹੋ, ਮੈਂ ਵੇਖ ਲਾਂਗਾ। ਯੂਸਫ ਸੁਣਿਆ ਸਾਡੇ ਜੋ ਨੌਕਰ ਆ ਉਹ ਆਪਸ 'ਚ ਲੜਾਈ ਝਗੜੇ ਕਰ ਰਹੇ ਆ, ਉਹ ਕੰਮ ਨਹੀਂ ਕਰ ਰਹੇ, ਉਹਦੇ ਕਾਰਨ ਮੁਸ਼ਕਿਲ ਹੋ ਗਿਆ, ਮੈਨੂੰ ਵੀ ਪਰੇਸ਼ਾਨੀ ਹੋ ਗਈ। ਤੁਸੀਂ ਚਿੰਤਾ ਨਾ ਕਰੋ, ਉਹਨਾਂ ਨੂੰ ਮੈਂ ਵੇਖ ਲਾਂਗਾ। ਜ਼ਿੰਮੇਵਾਰੀ ਲੈਣਾ, ਘਰ ਦੇ ਵਿਸ਼ੇ 'ਚ ਹੋਵੇ, ਕੰਮ ਦੇ ਵਿਸ਼ੇ 'ਚ ਹੋਵੇ, ਪੋਤੀਪਰ ਦੀਆਂ ਦਿੱਤੀਆਂ ਜ਼ਿੰਮੇਵਾਰੀਆਂ ਨੂੰ ਯੂਸਫ ਨੇ ਪੂਰੀ ਤਰ੍ਹਾਂ ਨਿਭਾਈਆਂ। ਪ੍ਰਤੀਫਲ ਕੀ ਹੋਇਆ? ਜਦ ਪੋਤੀਪਰ ਨੇ ਯੂਸਫ ਨੂੰ ਵੇਖਿਆ ਤਾਂ ਬੜਾ ਹੈਰਾਨ ਹੋਇਆ। ਇਸ ਨੂੰ ਮੈਂ ਕੋਈ ਵੀ ਕੰਮ ਦਿੰਦਾ ਹਾਂ, ਇਹ ਸਫਲਤਾਪੂਰਵਕ ਕਰਦਾ ਹੈ, ਅਦਭੁਤ ਤਰੀਕੇ ਨਾਲ ਕਰਦਾ ਹੈ। ਐਸਾ ਵਿਅਕਤੀ ਹੋਰ ਮੇਰੇ ਕੋਲ ਨਹੀਂ ਆ। ਇਹਦੀ ਖਾਸੀਅਤ ਕੀ ਆ? ਜਾਣ ਗਿਆ ਯੂਸਫ ਦੇ ਨਾਲ ਯਹੋਵਾ ਰਹਿੰਦਾ ਹੈ। ਇਸ ਗੱਲ ਨੂੰ ਵੇਖ ਕੇ ਪੋਤੀਪਰ ਨੇ ਕੀ ਵੇਖਿਆ? ਯੂਸਫ ਦੇ ਨਾਲ ਪਰਮੇਸ਼ਵਰ ਰਹਿੰਦਾ, ਇਹ ਵੇਖ ਕੇ ਕੀ ਕੀਤਾ? ਆਪਣੇ ਸਾਰੇ ਘਰ ਦੇ ਉੱਪਰ ਉਸ ਨੂੰ ਅਧਿਕਾਰੀ ਦੇ ਰੂਪ 'ਚ ਨਿਯੁਕਤ ਕੀਤਾ। ਕਿਹਨੂੰ ਪ੍ਰਮੋਸ਼ਨ ਮਿਲਦਾ ਹੈ? ਮਿਹਨਤ ਕਰਨ ਵਾਲੇ ਨੂੰ। ਪ੍ਰਮੋਸ਼ਨ ਕਿਹਨੂੰ ਮਿਲਦਾ ਹੈ? ਪਰਿਸ਼ਰਮ ਕਰਨ ਵਾਲੇ ਨੂੰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌਣ ਵਾਲੇ ਨੂੰ ਪ੍ਰਮੋਸ਼ਨ ਨਹੀਂ ਮਿਲਦਾ। ਆਲਸੀਆਂ ਨੂੰ ਪ੍ਰਮੋਸ਼ਨ ਨਹੀਂ ਮਿਲਦਾ। ਫਿਰ ਤੋਂ ਯਾਦ ਕਰਵਾ ਰਿਹਾ, ਜਿਹਨੂੰ 5 ਤੋੜੇ ਮਿਲੇ, ਧੰਨ ਅੱਛੇ ਤੇ ਵਿਸ਼ਵਾਸਯੋਗ ਦਾਸ। ਇਸ ਤਰ੍ਹਾਂ ਉਹਦੇ ਮਾਲਿਕ ਨੇ ਕਿਹਾ। ਕਹਿੰਦਾ ਤੁਸੀਂ ਕਾਰਨ ਜਾਣਦੇ ਹੋ? ਜਿਹਨੂੰ 5 ਤੋੜੇ ਮਿਲੇ ਉਸਨੇ ਆਪਣੇ ਜੀਵਨ 'ਚ ਤਰੱਕੀ ਨੂੰ ਵਿਖਾਇਆ, 5 ਤੋੜਿਆਂ ਨੂੰ ਦੁੱਗਣਾ ਕੀਤਾ, 2 ਤੋੜਿਆਂ ਵਾਲਿਆਂ ਨੇ ਵੀ ਦੁੱਗਣਾ ਕੀਤਾ। ਮੈਂ ਫਿਰ ਕਹਿ ਰਿਹਾ ਹਾਂ, 10,000 ਤਨਖਾਹ ਮਿਲਣਾ ਕਾਫੀ ਨਹੀਂ ਆ, 20,000 ਤਨਖਾਹ ਕਾਫੀ ਨਹੀਂ ਆ। ਜਿਵੇਂ ਕਿ ਮੈਂ ਕਿਹਾ, ਬੱਚਿਆਂ ਦੀ ਉਮਰ ਵੱਧ ਰਹੀ ਆ, ਉਹਨਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ, ਫੀਸ ਵੱਧ ਰਹੀ ਆ, ਸਾਡੇ ਆਲੇ ਦੁਆਲੇ ਦੇ ਵਾਤਾਵਰਨ 'ਚ ਬਦਲਾਵ ਆ ਰਿਹਾ ਹੈ, ਸਾਰੇ ਵੱਧ ਰਹੇ ਆ, ਕੀਮਤਾਂ ਵੱਧ ਰਹੀਆਂ ਹੈ। ਪਰ ਤੁਸੀਂ ਕੰਮ ਨਾ ਕਰਨ ਵਾਲੇ ਆਲਸੀ ਦੇ ਰੂਪ 'ਚ ਜਿੱਥੇ ਨੌਕਰੀ ਕਰਦੇ ਹੋ, ਜਦ ਤੁਹਾਡਾ ਅਧਿਕਾਰੀ ਵੇਖਦਾ ਹੈ, ਆਲਸੀ ਨੂੰ ਵੇਖ ਰਿਹਾ ਹੈ, ਇੱਕ ਚੰਗੇ ਵਿਅਕਤੀ ਨੂੰ ਤੁਹਾਡੇ 'ਚ ਨਹੀਂ ਵੇਖ ਪਾ ਰਿਹਾ, ਕਿਵੇਂ ਵਧਾਏਗਾ ਤੁਹਾਡੀ ਤਨਖਾਹ? ਉਹ ਕਿਵੇਂ ਪ੍ਰਮੋਸ਼ਨ ਦੇਵੇਗਾ? ਜੇ ਪਰਮੇਸ਼ਵਰ ਤੁਹਾਡੇ ਨਾਲ ਹੈ ਤਾਂ ਤੁਸੀਂ ਮਿਹਨਤ ਨਾਲ ਕੰਮ ਕਰੋਗੇ, ਦੂਜਿਆਂ ਤੋਂ ਜ਼ਿਆਦਾ ਮਿਹਨਤ ਕਰਕੇ ਤੁਸੀਂ ਕੰਮ ਕਰੋਗੇ। ਕਿਉਂਕਿ ਆਮ ਤੌਰ ਤੇ ਸਧਾਰਨ ਲੋਕ ਕੀ ਕਰਦੇ ਆ, ਸ਼ਾਇਦ ਕੋਈ ਵੇਖ ਰਿਹਾ ਹੋਏਗਾ, ਡਰ ਨਾਲ ਕੰਮ ਕਰਦੇ ਆ। ਜਦ ਵੇਖਦੇ ਤਾਂ ਹੀ ਕੰਮ ਕਰ ਰਹੇ ਆ, ਮਾਲਿਕ ਆ ਰਿਹਾ, ਮਾਲਿਕ ਆ ਰਿਹਾ, ਬੌਸ ਆ ਰਿਹਾ, ਸੋਚ ਕੇ ਜਲਦੀ ਨਾਲ ਜਾ ਕੇ ਬੈਠ ਕੇ ਕੰਮ ਕਰਦੇ ਆ। ਬੌਸ ਦੇ ਜਾਣ ਤੋਂ ਬਾਅਦ ਫਿਰ ਤੋਂ ਟਾਈਮ ਪਾਸ ਕਰਦੇ ਆ। ਬੌਸ ਕਿੰਨੇ ਸਮੇਂ ਰਹੇਗਾ?
ਜਦ ਤੱਕ ਬੌਸ ਆ ਤਦ ਤੱਕ ਕੰਮ ਕਰਦੇ ਆ, ਲੇਕਿਨ ਜਿਹਦਾ ਪਰਮੇਸ਼ਵਰ ਹੀ ਬੌਸ ਹੈ, ਉਹ 8 ਘੰਟੇ ਮਿਹਨਤ ਨਾਲ ਕੰਮ ਕਰੇਗਾ, ਕਿਉਂਕਿ ਇਹ ਬੌਸ ਹਮੇਸ਼ਾ ਵੇਖ ਰਿਹਾ, ਹਮੇਸ਼ਾ ਰਹਿੰਦਾ ਧਿਆਨ ਦੇ ਨਾਲ ਮਿਹਨਤ ਕਰਦੇ ਆ। ਇਸ ਤਰ੍ਹਾਂ ਮਿਹਨਤ ਕਰਨ ਵਾਲਾ ਯੂਸਫ ਸੀ, ਜਿਹਦੇ ਪ੍ਰਤੀਫਲ 'ਚ ਪੋਤੀਫਰ ਦੇ ਘਰ 'ਚ ਨੌਕਰ ਦੇ ਰੂਪ 'ਚ ਕੰਮ ਕੀਤਾ ਸੀ, ਲੇਕਿਨ ਇੱਕ ਨੌਕਰ ਤੇ ਮਜ਼ਦੂਰ ਦੇ ਰੂਪ ਦੇ ਵਿੱਚ ਉੱਥੇ ਹੀ ਨਹੀਂ ਰਹਿ ਗਿਆ। ਉਹਨੇ ਮਿਹਨਤ ਕੀਤੀ, ਪਰਿਸ਼ਰਮ ਕੀਤਾ, ਜ਼ਿੰਮੇਵਾਰੀਆਂ ਨੂੰ ਗ੍ਰਹਿਣ ਕੀਤਾ, ਤੜਕੇ ਹੀ ਉੱਠ ਕੇ ਮਾਲਿਕ ਦੇ ਭਰੋਸੇ ਨੂੰ ਜਿੱਤਿਆ, ਵਿਸ਼ਵਾਸ ਜਿੱਤਿਆ। ਇਸ ਲਈ ਕੀ ਬਣਿਆ? ਦੇਸ਼ ਤੇ ਰਾਜ ਕਰਨ ਵਾਲਾ ਪ੍ਰਧਾਨ ਮੰਤਰੀ ਬਣ ਗਿਆ। ਸਿੱਖਿਆ ਕੀ ਸਿੱਖਿਆ? ਸੁਪਨਿਆਂ ਦੇ ਅਰਥ ਨੂੰ ਦੱਸਣਾ ਸਿੱਖਿਆ। ਕਿਵੇਂ ਹੋ ਪਾਇਆ? ਪਰਮੇਸ਼ਵਰ ਦੇ ਨਾਲ ਰਹਿਣ ਦੇ ਦੁਆਰਾ। ਜੇ ਪਰਮੇਸ਼ਵਰ ਉਹਦੇ ਨਾਲ ਸੀ ਤਾਂ ਹੀ। ਭਰਾਵੋ, ਸਿੱਖੋ, ਜ਼ਿੰਮੇਵਾਰੀਆਂ ਨੂੰ ਲੈਣਾ ਹੈ ਤਾਂ ਸਿੱਖਣਾ ਹੈ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਸੀਂ ਜਦ ਵੀ ਤੁਹਾਡੀ ਹਜ਼ੂਰੀ 'ਚ ਆਉਂਦੇ ਹਾਂ, ਸਾਡੇ ਜੀਵਨ ਦੇ ਵਿਅਕਤੀਗਤ ਕਮੀਆਂ ਨੂੰ ਵਿਖਾਉਂਦੇ ਆ ਤੇ ਸਾਨੂੰ ਸੁਧਾਰਦੇ ਆ, ਸਾਨੂੰ ਵਚਨ ਦੇ ਅਨੁਸਾਰ ਜੀਣ ਲਈ ਤਿਆਰ ਕਰਦੇ ਹੋ। ਬੋਏ ਗਏ ਵਚਨ ਨੂੰ ਫਲਵੰਤ ਕਰਕੇ ਫਲਾਂ ਨਾਲ ਭਰਿਆ ਹੋਇਆ ਜੀਵਨ ਸਾਨੂੰ ਦੇ ਦਿਓ। ਬਹਾਨੇ ਮਾਰਨ ਵਾਲਾ ਕੁਝ ਵੀ ਹਾਸਲ ਨਹੀਂ ਕਰ ਸਕਦਾ। ਹਾਸਲ ਕਰਨ ਵਾਲਾ ਕਦੇ ਵੀ ਬਹਾਨੇ ਨਹੀਂ ਮਾਰਦਾ। ਜੋ ਕੰਮ ਦਾ ਹੈ ਉਹ ਕੰਮ ਕਰੇਗਾ। ਜੋ ਕੰਮ ਕਰਦਾ ਕੰਮ ਦੇ ਯੋਗ ਹੁੰਦਾ ਹੈ, ਤਰੱਕੀ ਕਰਦਾ ਹੈ। ਸਾਨੂੰ ਮਿਹਨਤ ਨਾਲ ਕੰਮ ਕਰਨ ਦਾ ਸੁਭਾਅ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।